ਪੂਰੇ ਉੱਤਰੀ ਭਾਰਤ ਵਿੱਚ ਗਰਮੀ ਦਾ ਪ੍ਰਕੋਪ ਲਗਾਤਾਰ ਵੱਧ ਰਿਹਾ ਔਰ ਜੇਕਰ ਗੱਲ ਕਰੀਏ ਗੁਰੂ ਨਗਰੀ ਦੀ ਤਾਂ ਇੱਥੇ ਵੱਧ ਤੋਂ ਵੱਧ ਤਾਪਮਾਨ 46 ਡਿਗਰੀ ਤੱਕ ਜਿਹੜਾ ਉਹ ਪਹੁੰਚ ਚੁੱਕਿਆ ਹੈ। ਅਜਿਹੇ ਵੇਲੇ ਜਦੋਂ ਕੜਕਦੀ ਧੁੱਪ ਹੈ, ਗਰਮ ਹਵਾਵਾਂ ਚੱਲ ਰਹੀ ਹੈ, ਲੂ ਚੱਲ ਰਹੀ ਹੈ, ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰ ਰਹੇ ਨੇ। ਜੇਕਰ ਨਿਕਲਣਾ ਪਵੇ ਤਾਂ ਗਰਮੀ ਤੋਂ ਬਚਣ ਲਈ, ਤਿੱਖੀ ਧੁੱਪ ਤੋਂ ਬਚਣ ਲਈ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਢੱਕ ਕੇ ਘਰੋਂ ਨਿਕਲ ਰਹੇ ਨੇ। ਲੋਕ ਗਰਮੀ ਤੋਂ ਬਚਣ ਲਈ ਸ਼ਰਬਤ, ਕੁਲਫੀ, ਆਈਸਕ੍ਰੀਮ, ਵੱਖ-ਵੱਖ ਚੀਜ਼ਾਂ ਦਾ, ਲੱਸੀ ਦਾ ਸਹਾਰਾ ਲੈ ਰਹੇ ਨੇ। ਪਰ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ ਆਸਥਾ ਦੀ, ਸ਼ਰਧਾ ਦੀ। ਇਸ ਤਪਦੀ ਗਰਮੀ ਤੇ ਇਹ ਸ਼ਰਧਾ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰ ਸਾਂਝੀ ਕਰ ਰਹੇ ਹਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਜਿੱਥੇ ਇਸ ਪਿੰਡਾਂ ਝੁਲਸਾਉਂਦੀ ਗਰਮੀ ਦੇ ਬਾਵਜੂਦ Sridarbarsahib ਵਿਖੇ ਸੰਗਤਾਂ ਦਾ ਠਾਠਾ ਮਾਰਦਾ ਹੜ੍ਹ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਤਪਦੀ ਗਰਮੀ ਦੇ ਬਾਵਜੂਦ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚ ਰਹੀਆਂ ਨੇ, ਕਿਉਂਕਿ ਮਨ 'ਚ ਜਿਹੜੀ ਸ਼ਰਧਾ ਹੈ ਔਰ ਇਸ ਸ਼ਰਧਾ ਤੇ ਸਰਦੀ ਗਰਮੀ ਦਾ ਕੋਈ ਅਸਰ ਜਿਹੜਾ ਹੈ ਉਹ ਕਦੇ ਵੀ ਨਹੀਂ ਹੁੰਦਾ। ਸੰਗਤਾਂ ਆਮ ਦਿਨਾਂ ਦੇ ਨਾਲੋਂ ਜ਼ਿਆਦਾ ਵੱਡੀ ਗਿਣਤੀ 'ਚ, ਕਿਉਂਕਿ ਜੂਨ ਦੀਆਂ ਸਕੂਲਾਂ ਕਾਲਜਾਂ ਬੰਦ ਨੇ, ਛੁੱਟੀਆਂ ਚੱਲ ਰਹੀਆਂ, ਤੋਂ ਅਜਿਹੇ 'ਚ ਆਪੋ ਆਪਣੀ ਸ਼ਰਧਾ ਭਾਵਨਾ ਦੇ ਨਾਲ ਕੁਝ ਲੋਕ ਨੇ ਜੋ ਪਹਾੜਾਂ ਦਾ ਰੁੱਖ ਕਰਦੇ ਨੇ, ਪਰ ਇਹ ਉਹ ਸੰਗਤ ਹੈ ਜੋ ਦੇਸ਼ਾਂ ਵਿਦੇਸ਼ਾਂ ਚੋਂ ਉਚੇਚੇ ਤੌਰ ਤੇ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ, ਦਰਸ਼ਨ ਕਰਨ ਦੇ ਲਈ ਪਹੁੰਚੀਆਂ ਨੇ। ਔਰ ਸੰਗਤ ਦੀ ਆਮਦ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਗਰਮੀ ਦੇ ਮੱਦੇਨਜ਼ਰ, ਗਰਮੀ ਨੂੰ ਮੁੱਖ ਰੱਖਦਿਆਂ ਅਨੇਕਾਂ ਤਰ੍ਹਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹੈ। ਆਹ ਪ੍ਰਬੰਧਾਂ ਦੀ ਤਸਵੀਰ ਹੈ ਕਿ ਵੱਡੇ ਇਕੋ ਫੈਨ ਲਗਾਏ ਗਏ ਨੇ, ਜਿਸ ਦੀ ਮਾਰ ਦੂਰ ਦੂਰ ਤੱਕ ਹੈ, ਦੂਰ ਦੂਰ ਤੱਕ ਹਵਾ ਜਿਹੜੀ ਹੈ ਉਹ ਮਿਲਦੀ ਹੈ। ਔਰ ਪਾਣੀ ਦਾ ਛਿੜਕਾਅ ਕਰਨ ਵਾਲੇ ਇਹ ਪੱਖੇ ਜਿਹੜੇ ਵਿਸ਼ੇਸ਼ ਤੌਰ ਤੇ ਇਸ ਗਰਮੀ ਨੂੰ ਮੁੱਖ ਰੱਖਦੇ ਲਗਾਏ ਗਏ ਨੇ, ਤਾਂ ਜੋ ਸੰਗਤ ਜਿਸ ਨੂੰ 3-3 4-4 ਘੰਟੇ ਕਤਾਰਾਂ 'ਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ ਹੈ, ਉਹ ਇਸ ਗਰਮੀ ਤੋਂ ਪਰੇਸ਼ਾਨ ਨਾ ਹੋਣ। ਧੁੱਪ ਤੋਂ ਬਚਾਉਣ ਦੇ ਲਈ ਉਚੇਚੇ ਤੌਰ ਤੇ ਆ ਵਿਸ਼ੇਸ਼ ਸ਼ੈੱਡ ਜਿਹੜਾ ਪਾਇਆ ਗਿਆ ਹੈ, ਕਨਾਤ ਵੀ ਲਾਈਆਂ ਗਈਆਂ, ਟੈਂਟ ਲਗਾਏ ਗਏ ਨੇ, ਨਾਲ ਆ ਇੱਕ ਵਿਸ਼ੇਸ਼ ਸ਼ੈੱਡ ਜਿਹੜਾ ਹੈ ਦਰਸ਼ਨੀ ਡਿਉਢੀ ਤੋਂ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਦਰਸ਼ਨੀ ਡਿਉਢੀ ਤੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੱਕ ਤੋਂ ਪੂਰੀ ਜਿੱਥੇ ਤੱਕ ਕਤਾਰਾਂ ਨਜ਼ਰ ਆ ਰਹੀਆਂ, ਸਾਰੇ ਪਾਸੇ ਪਾਣੀ ਦੀ ਬੁਛਾਰਾਂ ਵਾਲੇ ਪੱਖਿਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੈ। ਇਸ ਦੇ ਨਾਲ ਨਾਲ ਪੂਰੀ ਪਰਿਕਰਮਾ 'ਚ ਜਿਹੜੇ ਟਾਟ ਵਿਛਾਏ ਗਏ ਨੇ, ਉਹਨਾਂ ਤੇ ਲਗਾਤਾਰ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈ। ਚਾਰ ਚਾਰ ਟਾਟ ਵਿਛਾ ਕੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ, ਕਿਉਂਕਿ ਫਰਸ਼ ਬੇਹੱਦ ਗਰਮ ਹੈ, ਤੋਂ ਸੰਗਤ ਨੂੰ ਗਰਮੀ ਤੋਂ ਬਚਾ ਰਵੇ।
ਰਾਹਤ ਮਿਲੇ ਗਰਮੀ ਤੋਂ, ਇਸ ਦੇ ਲਈ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ। ਸਰਾਵਾਂ ਦੇ ਵਿੱਚ ਵੀ ਏਸੀ ਕੂਲਰਾਂ ਵਾਲੇ ਕਮਰਿਆਂ ਦਾ ਪ੍ਰਬੰਧ ਹੈ। ਸੰਗਤ ਦੀ ਆਮਦ 'ਚ ਕਿੰਨਾ ਵਾਧਾ ਹੋਇਆ ਹੈ ਔਰ ਇਸ ਆਮਦ ਦੇ ਮੱਦੇਨਜ਼ਰ ਪ੍ਰਬੰਧ ਕੀ ਕੀ ਕੀਤੇ ਗਏ ਨੇ, ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਜਸਪਾਲ ਸਿੰਘ ਹਰੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਪਹਿਲਾਂ ਤਾਂ ਛੁੱਟੀਆਂ ਚੱਲ ਰਹੀ ਹੈ, ਸੰਗਤ ਆਮਦ 'ਚ ਕਿੰਨਾ ਕੁ ਵਾਧਾ ਹੋਇਆ ਹੈ?
ਸੰਗਤ 'ਚ ਜਿਵੇਂ ਹਰ ਸਾਲ ਹੀ ਜੂਨ ਦੀਆਂ ਛੁੱਟੀਆਂ 'ਚ ਸੰਗਤ ਵੱਧਦੀ ਆ ਨਾ, ਤੇ ਹੁਣ ਭਾਵੇਂ ਜਿੰਨੀ ਮਰਜ਼ੀ ਗਰਮੀ ਵਧੀ ਹੋਈ ਆ, ਪਰ ਸੰਗਤ ਨੂੰ ਕੋਈ ਫਰਕ ਨਹੀਂ। ਸੰਗਤ ਦਾ ਹੜ੍ਹ ਉਸੇ ਤਰ੍ਹਾਂ ਹੀ ਆਇਆ ਹੋਇਆ ਵਾ। ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਘਟਦੀ ਆ। ਪਹਿਲੇ ਟਾਈਮ ਤੁਸੀਂ ਵੇਖ ਲਓ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਤਾਰਾਂ ਲੱਗੀਆਂ ਹੋਈਆਂ ਜੀ।
ਕੀ ਪ੍ਰਬੰਧ ਕੀ ਕੀ ਕੀਤੇ ਗਏ ਸੰਗਤ ਨੂੰ ਗਰਮੀ ਤੋਂ ਬਚਾਉਣ ਲਈ, ਤਿੱਖੀ ਧੁੱਪ ਤੋਂ ਬਚਾਉਣ ਲਈ ਕੀ ਕੀ ਪ੍ਰਬੰਧ ਕੀਤੇ ਗਏ?
ਪ੍ਰਬੰਧ ਜਿਵੇਂ ਛਾਂ ਵਾਸਤੇ ਪਹਿਲਾਂ ਸ਼ੈੱਡ ਬਣਿਆ ਦਰਸ਼ਨ ਦੇ ਸਾਹਮਣੇ, ਉਹਦੇ ਨਾਲ ਪਾਈਪਾਂ ਲਾ ਕੇ ਪੱਕੇ ਤੌਰ 'ਤੇ ਚਾਨਣੀਆਂ ਲੱਗੀਆਂ ਹੋਈਆਂ ਨੇ। ਜਦੋਂ ਤੱਕ ਸੰਗਤ ਖਲੋਂਦੀ ਆ, ਸੰਗਤ ਬਿਲਕੁਲ ਛਾਂ ਦੇ ਵਿੱਚ ਹੀ ਖਲੋਂਦੀ ਆ। ਇਸ ਤੋਂ ਇਲਾਵਾ ਜਿਵੇਂ ਸਾਰੀਆਂ ਪਰਿਕਰਮਾ ਦੇ ਵਿੱਚ ਮੈਟ ਵਿਛਿਆ, ਮੈਟ ਸੇਵਾਦਾਰ ਲਗਾਤਾਰ ਜਲ ਦੀ ਸੇਵਾ ਕਰ ਰਹੇ, ਠੰਡਾ ਕਰ ਰਹੇ ਨੇ। ਫਿਰ 3 ਵਜੇ ਮੈਟ ਸਾਰੇ ਚੁੱਕ ਕੇ ਤੇ ਸੰਗਤ ਪਰਿਕਰਮਾ ਧੁਆਈ ਕਰਦੀ ਆ, ਉਹਦੇ ਨਾਲ ਵੀ ਫਰਸ਼ ਠੰਡਾ ਹੋ ਜਾਂਦਾ ਵਾ। ਤੇ ਜਿਹੜੀਆਂ ਜਿੱਥੇ ਸੰਗਤ ਖਲੋਂਦੀ ਆ, ਅੰਦਰ ਜਾਣ ਵਾਸਤੇ ਬਾਹਰ ਪੱਖੇ ਲੱਗੇ ਹੋਏ, ਪੱਖੇ ਉਹ ਪਾਣੀ ਵਾਲੇ ਪੱਖੇ ਨੇ, ਥੋੜ੍ਹਾ ਥੋੜ੍ਹਾ ਪਾਣੀ ਨਾਲ ਡਿੱਗਦਾ ਤੇ ਠੰਡੀ ਹਵਾ ਆ ਰਹੀ ਹੈ। ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਗੀ।
ਸੰਗਤ ਇਹਨਾਂ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੀ ਹੈ? ਤਪਦੀ ਗਰਮੀ ਦੇ ਬਾਵਜੂਦ ਸੰਗਤ ਦਾ ਹੜ੍ਹ ਹੈ ਔਰ ਪ੍ਰਬੰਧ ਵੀ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਹੈ ਕਿ ਤੁਸੀਂ ਇਹਨਾਂ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬੇਸ਼ੱਕ ਅਸੀਂ ਰੂਟੀਨ 'ਚ ਕਦੇ ਕਦੇ ਆਉਂਦੇ ਸੀ ਹਰਿਮੰਦਰ ਸਾਹਿਬ, ਲੇਕਿਨ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਆ, ਉਹਨਾਂ ਦੇ ਵਿਦਿਆਰਥੀਆਂ ਦਾ ਸੇਵਾ ਲਈ ਮਿਤੀ 7 ਜੂਨ ਤੋਂ ਲੈ ਕੇ 30 ਜੂਨ ਤੱਕ ਪ੍ਰੋਗਰਾਮ ਲਿਖਿਆ ਗਿਆ ਤੇ ਉਹਦੇ ਵਿੱਚ ਬਤੌਰ ਕੋਆਰਡੀਨੇਟਰ ਹੋਣ ਕਰਕੇ ਪਤਾ ਲੱਗਦਾ ਹੈ ਕਿ ਪ੍ਰਬੰਧ ਹੈ ਤੇ ਔਖੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ, ਸਕੱਤਰ ਵਿੱਦਿਆ ਕਹਿ ਲਓ, ਨਾਲ ਮੈਨੇਜਰ ਸਾਹਿਬ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਹਨ, ਬਹੁਤ ਕਰਨੇ ਔਖੇ ਹਨ, ਪਰ ਬਹੁਤ ਸਹਿਜ ਸੁਭਾਅ ਹੀ ਉਹਨਾਂ ਨੂੰ ਵਧੀਆ ਢੰਗ ਨਾਲ ਕੀਤਾ ਗਿਆ, ਤਾਂ ਕਿ ਸੰਗਤ ਨੂੰ ਇੱਥੇ ਆ ਕੇ ਮੈਨੂੰ ਲੱਗਦਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗਰਮੀ ਦਾ ਅਹਿਸਾਸ ਨਹੀਂ ਹੋ ਰਿਹਾ ਹੋਵੇਗਾ।
ਪੂਰੀ ਪਰਿਕਰਮਾ 'ਚ ਹਵਾ ਦਾ, ਪੱਖਿਆਂ ਦਾ ਇੰਤਜ਼ਾਮ ਕੀਤਾ ਗਿਆ, ਕੂਲਰਾਂ ਦਾ ਇੰਤਜ਼ਾਮ ਕੀਤਾ ਗਿਆ। ਤਾਂ ਪੂਰੇ ਯਤਨ ਇਹੀ ਹੈ ਕਿ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਔਰ ਸੰਗਤ ਤੇ ਵੀ ਇਸ ਤਪਦੀ ਗਰਮੀ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਸੰਗਤਾਂ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਜਿਹੜਾ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਹੁਣ ਇੱਕ ਹੋਰ ਵਿਸ਼ੇਸ਼ ਉਪਰਾਲਾ ਕੀਤਾ ਗਿਆ ਸਕੂਲੀ ਬੱਚਿਆਂ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਚੱਲ ਰਹੇ ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਦੀ ਡਿਊਟੀ ਲਗਾਈ ਗਈ ਹੈ। ਉਹ ਇੱਥੇ ਰੋਜ਼ਾਨਾ ਦੋ ਸਕੂਲਾਂ ਜਾਂ ਕਾਲਜਾਂ ਦੇ ਬੱਚੇ ਪਹੁੰਚਦੇ ਨੇ। 100 ਦੇ ਕਰੀਬ ਬੱਚੇ ਇੱਕ ਟਾਈਮ ਡਿਊਟੀ ਤੇ ਰਹਿੰਦੇ ਨੇ ਔਰ ਡਿਊਟੀ ਤੇ ਰਹਿ ਕੇ ਉਹ ਸੰਗਤ ਨੂੰ, ਜੋ ਸੰਗਤ ਕਤਾਰਾਂ 'ਚ ਲੱਗੀ ਹੈ, ਉਹਨਾਂ ਨੂੰ ਜਲ ਦੀ ਸੇਵਾ ਕਰ ਰਹੇ ਹੈ। ਨਾਲ ਨਾਲ ਕਿਉਂਕਿ ਹਰ ਤਰ੍ਹਾਂ ਦੀ ਸੰਗਤ ਹੈ, ਵੱਖ-ਵੱਖ ਵਰਗਾਂ, ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਸੈਲਾਨੀ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਰੋਹ ਰੀਤਾਂ ਤੋਂ ਜਾਣੂ ਕਰਵਾਇਆ ਜਾਂਦਾ ਹੈ। ਇੱਥੇ ਤਖਤੀਆਂ ਦੇ ਨਾਲ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਚੁੱਪ ਦਾ ਦਾਨ ਬਖਸ਼ੋ, ਮੋਬਾਈਲ ਦੀ ਵਰਤੋਂ ਨਾ ਕਰੋ, ਸ਼ਾਂਤੀ ਦੇ ਨਾਲ ਕਤਾਰਾਂ ਵਿੱਚ ਲੱਗੇ ਰਹੋ। ਹਰ ਪੱਖੋਂ ਜੋ ਹੈ ਦਰਬਾਰ ਸਾਹਿਬ ਦੀ ਮਰਿਆਦਾ ਤੋਂ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੋਂ ਜਿੱਥੇ ਬੱਚੇ ਸਿੱਖੀ ਨਾਲ ਜੁੜਨ ਦੀ ਬੱਚਿਆਂ ਨੂੰ ਪ੍ਰੇਰਣਾ ਮਿਲਦੀ ਹੈ। ਤੋਂ ਇਹ ਸਕੂਲਾਂ ਦੇ ਬੱਚੇ ਨੇ, ਅਸੀਂ ਬੱਚਿਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਡੀ ਗਿਣਤੀ ਵਿੱਚ ਰੋਜ਼ਾਨਾ ਹੀ ਵੱਖ-ਵੱਖ ਸਕੂਲਾਂ ਕਾਲਜਾਂ ਦੇ ਬੱਚੇ ਇੱਥੇ ਪਹੁੰਚਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ?
ਜੀ, ਹਰਮਨਪ੍ਰੀਤ ਸਿੰਘ।
ਕਿੱਥੋਂ ਆਏ?
ਤ੍ਰੈ ਸ਼ਤਾਬਦੀ ਕਾਲਜ ਤੋਂ।
ਤ੍ਰੈ ਸ਼ਤਾਬਦੀ ਕਾਲਜ ਤੋਂ।
ਹਾਂਜੀ।
ਡਿਊਟੀ ਦੀ ਲੱਗੀ ਹੈ ਇੱਥੇ, ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਦਾ ਮੌਕਾ ਮਿਲਿਆ, ਕਿੰਨੀ ਖੁਸ਼ੀ ਹੈ ਇਸ ਗੱਲ ਦੀ?
ਹਾਂਜੀ, ਬਹੁਤ ਖੁਸ਼ੀ ਹੈ ਜੀ।
ਕੀ ਕੀ ਸੇਵਾ ਕਰਦੇ ਹੋ ਇੱਥੇ ਆ ਕੇ?
ਛਬੀਲ ਦੀ ਸੇਵਾ ਕਰਦੇ ਇੱਥੇ, ਹੁਣ ਇਹਨਾਂ ਨੇ ਇੱਥੇ ਡਿਊਟੀ ਲਾਈ ਸਾਡੀ ਕਿ ਸੰਗਤ ਲੰਘਾਉਣੀ।
ਅੱਛਾ, ਜਿਹੜੀ ਸੰਗਤ ਕਤਾਰਾਂ 'ਚ ਲੱਗੀ ਹੈ,
ਹਾਂਜੀ।
ਖੁਸ਼ੀ ਮਿਲਦੀ ਹੈ?
ਹਾਂਜੀ, ਪੂਰੀ ਖੁਸ਼ੀ ਹੈ।
ਵੱਖ-ਵੱਖ ਸਕੂਲਾਂ ਕਾਲਜਾਂ ਦੇ, ਗਰਮੀ ਬਹੁਤ ਹੈ ਪਰ ਸੰਗਤ ਦੀ ਸ਼ਰਧਾ ਤੇ ਕੋਈ ਅਸਰ ਨਹੀਂ।
ਹਾਂਜੀ, ਇਹ ਤੇ ਹੈ ਹੀ ਹੈ। ਗੁਰੂ ਰਾਮਦਾਸ ਜੀ ਦੇ ਘਰ ਸੰਗਤ ਦਾ ਵੀ ਘਾਟ ਨਹੀਂ ਹੈ ਤੇ ਸ਼ਰਧਾ ਦੀ ਵੀ ਘਾਟ ਨਹੀਂ ਹੈ। ਬਹੁਤ ਜ਼ਿਆਦਾ ਚੜ੍ਹਦੀ ਕਲਾ ਇੱਥੇ, ਕਿਸੇ ਨੂੰ ਗਰਮੀ ਨਹੀਂ ਲੱਗਦੀ। ਇੱਥੇ ਆ ਕੇ ਸਾਨੂੰ ਠੰਡਕ ਹੀ ਪੈ ਜਾਂਦੀ ਹੈ।
ਇਹ ਜਿਹਨੂੰ ਕਹਿੰਦੇ ਰੂਹ ਨੂੰ ਵੀ ਸਕੂਨ ਮਿਲਦਾ, ਰੂਹ ਨੂੰ ਠੰਡ ਮਿਲਦੀ,
ਰੂਹ ਬਿਲਕੁਲ, ਰੂਹ ਨੂੰ ਸਕੂਨ ਮਿਲਦਾ। ਆਤਮਾ ਦੀ ਸ਼ਾਂਤੀ ਵਾਸਤੇ ਇੱਥੇ ਆਉਂਦੇ ਹਾਂ, ਆਤਮਾ ਨੂੰ ਬਹੁਤ ਸ਼ਾਂਤੀ ਮਿਲਦੀ ਹੈ।
ਕੋਈ ਗਰਮੀ ਦਾ ਅਸਰ ਨਹੀਂ।
ਬਿਲਕੁਲ ਅਸਰ ਨਹੀਂ ਹੈ ਗਰਮੀ ਦਾ।
3 ਘੰਟੇ 4 ਘੰਟੇ ਇੰਤਜ਼ਾਰ ਕਰਨਾ।
ਹਾਂਜੀ, ਅਸੀਂ ਬਹੁਤ ਦੂਰੋਂ ਆਏ ਹਾਂ, ਉੱਤਰਾਖੰਡ ਦੀ ਧਰਤੀ ਤੋਂ ਆਏ ਹਾਂ, ਨਾਨਕ ਮਾਤਾ ਸਾਹਿਬ ਦੇ ਕੋਲੋਂ ਆਏ ਹਾਂ, ਪਰ ਇੱਥੇ ਆ ਕੇ ਬਹੁਤ ਸ਼ਾਂਤੀ ਮਿਲਦੀ ਹੈ, ਬਹੁਤ ਸ਼ਾਂਤੀ।
ਤਾਂ ਗਰਮੀ ਦਾ ਕਿਤੇ ਕੋਈ ਸੰਗਤ ਤੇ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਸੰਗਤ ਵੱਡੀ ਗਿਣਤੀ ਵਿੱਚ Sridarbarsahib ਵਿਖੇ ਨਤਮਸਤਕ ਹੋਣ ਲਈ 3-3 4-4 ਘੰਟੇ ਕਤਾਰਾਂ ਵਿੱਚ ਖੁਸ਼ੀ-ਖੁਸ਼ੀ ਇੰਤਜ਼ਾਰ ਕਰ ਰਹੀ ਹੈ, ਕਿਉਂਕਿ ਇੱਥੇ ਆ ਕੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਰੂਹ ਨੂੰ ਸਕੂਨ ਮਿਲਦਾ ਹੈ, ਰੂਹ ਨੂੰ ਠੰਡਕ ਮਿਲਦੀ ਹੈ, ਜਿਸ ਦੇ ਅੱਗੇ ਤਪਦੀ ਗਰਮੀ ਨਾਕਾਮ ਹੋ ਜਾਂਦੀ ਹੈ, ਫੇਲ ਹੋ ਜਾਂਦੀ ਹੈ। ਸੰਗਤ ਦੀ ਇੱਕ ਤਾਂਘ ਹੁੰਦੀ ਹੈ ਮਨ ਦੀ ਕਿ ਛੁੱਟੀਆਂ ਦੇ ਵਿੱਚ ਆਰਾਮ ਨਾਲ 2 ਦਿਨ 3 ਦਿਨ ਰਹਿ ਕੇ ਗੁਰੂ ਘਰ ਦੀ ਸੇਵਾ ਦਾ ਜਿਹੜਾ ਉਹ ਸੁਭਾਗ ਪ੍ਰਾਪਤ ਹੋਊਗਾ, ਮੌਕਾ ਮਿਲੂਗਾ। ਜੋ ਸੰਗਤ ਖੁਸ਼ੀ-ਖੁਸ਼ੀ ਇੱਥੇ ਪਹੁੰਚਦੀ ਹੈ, ਤਾਂ ਇਹੀ ਕਾਰਨ ਹੈ ਕਿ ਲੋਕ ਕੋਈ ਦਿਨ ਨਹੀਂ ਵੇਖਦੇ, ਵਾਰ ਨਹੀਂ ਵੇਖਦੇ, ਛੁੱਟੀਆਂ ਤੇ ਬਸ ਆਪਣਾ ਪ੍ਰੋਗਰਾਮ ਜਿਹੜਾ ਪਹਿਲਾਂ ਤੋਂ ਤੈਅ ਕੀਤਾ ਜਾਂਦਾ ਹੈ, ਕਮਰੇ ਬੁੱਕ ਕਰਾਏ ਜਾਂਦੇ ਹੈ। ਕਿਉਂਕਿ ਸਰਾਵਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੀ ਜਿੰਨੀਆਂ ਇੱਥੇ ਸਰਾਵਾਂ ਨੇ ਉਹਨਾਂ 700-800 ਕਮਰੇ ਦਾ ਪ੍ਰਬੰਧ ਹੈ, ਪਰ ਇਹ ਸੰਗਤ ਦੀ ਆਮਦ ਦੇ ਮੱਦੇਨਜ਼ਰ ਕਾਫੀ ਘੱਟ ਜਾਂਦੇ ਹੈ ਕਮਰੇ, ਤੋਂ ਜਿਹੇ 'ਚ ਲੋਕਾਂ ਨੂੰ ਹੋਟਲਾਂ ਦਾ ਰੁਖ ਵੀ ਕਰਨਾ ਪੈਂਦਾ। ਪਰ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਹਨਾਂ ਸਰਾਵਾਂ ਤੋਂ ਇਲਾਵਾ ਜੋ ਦਰਬਾਰ ਸਾਹਿਬ ਨੇੜੇ ਸਕੂਲ ਕਾਲਜ ਨੇ ਉਹਨਾਂ ਵਿੱਚ ਵੀ ਰਿਹਾਇਸ਼ ਦਾ ਪ੍ਰਬੰਧ ਜਿਹੜਾ ਹੈ ਆ ਗਰਮੀ ਦੀ ਛੁੱਟੀਆਂ 'ਚ ਜਾਂ ਖਾਸ ਦਿਹਾੜਿਆਂ ਮੌਕੇ ਕੀਤਾ ਜਾਂਦਾ ਹੈ, ਤਾਂ ਜੋ ਵੱਧ ਤੋਂ ਵੱਧ ਜਿਹੜੀ ਹੈ ਸੰਗਤ ਦੀ ਨੂੰ ਸਹੂਲਤ ਪ੍ਰਦਾਨ ਕੀਤੀ ਜਾ ਸਕੇ, ਕੋਸ਼ਿਸ਼ ਕੀਤੀ ਜਾ ਸਕੇ ਕਿ ਸੰਗਤ ਨੂੰ ਕੋਈ ਮੁਸ਼ਕਲ ਜਿਹੜੀ ਹੈ ਉਹ ਦਰਪੇਸ਼ ਨਾ ਆਵੇ। ਤਾਂ ਸੰਗਤ ਦੀ ਸ਼ਰਧਾ ਭਾਵਨਾ ਅੱਗੇ ਅਸੀਂ ਵੀ ਨਤਮਸਤਕ ਹੁੰਦੇ ਹਾਂ। ਸਾਡਾ ਵੀ ਸੰਗਤ ਦੀ ਸ਼ਰਧਾ ਭਾਵਨਾ ਨੂੰ ਕੋਟਨ ਕੋਟ ਪ੍ਰਣਾਮ ਹੈ ਕਿ ਜਿਹੜੀ ਤਪਦੀ ਗਰਮੀ 'ਚ ਜਦੋਂ ਲੋਕ ਘਰਾਂ ਤੋਂ ਬਾਹਰ ਨਿਕਲਣ 'ਚ ਵੀ ਪਰਹੇਜ਼ ਕਰ ਰਹੇ ਹੈ, ਪਰ ਇੱਥੇ ਕਿਤੇ ਗਰਮੀ ਦਾ ਕੋਈ ਅਸਰ ਜਿਹੜਾ ਦੇਖਣ ਨੂੰ ਨਹੀਂ ਮਿਲ ਰਿਹਾ, ਬਲਕਿ ਸੰਗਤਾਂ ਖੁਸ਼ੀ-ਖੁਸ਼ੀ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਪਹੁੰਚ ਰਹੀ ਹੈ ਔਰ 3-3 4-4 ਘੰਟੇ, ਹਾਲਾਂਕਿ ਇਹ ਪੂਰੀ ਸਿਖਰ ਦੁਪਹਿਰ ਦਾ ਟਾਈਮ ਹੈ। ਇਸ ਤੋਂ ਬਾਅਦ 4 ਵਜੇ, 3 ਵਜੇ ਜਿਹੜੀ ਹੈ ਪੂਰੀ ਪਰਿਕਰਮਾ ਧੋਣ ਦੀ ਸੇਵਾ ਕੀਤੀ ਜਾਂਦੀ ਹੈ ਤਾਂ ਜੋ ਫਰਸ਼ ਠੰਡਾ ਰਹਿ ਸਕੇ। ਟਾਟਾਂ ਤੇ ਲਗਾਤਾਰ ਪਾਣੀ ਦੇ ਛਿੜਕਾਅ ਕੀਤਾ ਜਾ ਰਿਹਾ ਹੈ, ਪਰ ਸ਼ਾਮ ਨੂੰ ਉਸ ਤੋਂ ਬਾਅਦ 4 ਵਜੇ ਤੋਂ ਬਾਅਦ ਰਸ਼ ਹੋਰ ਜ਼ਿਆਦਾ ਵੱਧ ਜਾਂਦਾ ਹੈ। ਇਹੀ ਰਸ਼ ਦੀ ਤਸਵੀਰ ਜਿਹੜੀ ਹੈ ਸਵੇਰੇ ਹੋਰ ਵੀ ਜ਼ਿਆਦਾ ਹੁੰਦੀ ਹੈ ਜਦੋਂ ਥੋੜਾ ਮੌਸਮ ਠੀਕ ਹੁੰਦਾ ਹੈ। ਪਰ ਇਹ ਸੰਗਤ ਦੀ ਸ਼ਰਧਾ ਹੈ ਕਿ ਉਹ ਇਸ ਗਰਮੀ ਦੇ ਬਾਵਜੂਦ Sridarbarsahib ਵਿਖੇ ਨਤਮਸਤਕ ਹੋਣ ਲਈ ਆਮ ਦਿਨਾਂ ਦੇ ਨਾਲੋਂ ਜ਼ਿਆਦਾ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ।